ਕਪੂਰਥਲਾ ਦੇ ਸਮੂਹ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਅੱਜ ਵਿਸ਼ਵ ਨਸ਼ਾਖੋਰੀ ਦਿਵਸ ਦੇ ਮੌਕੇ ਤੇ ਇੱਕ ਜੋ ਸਮਾਜ ਵਿੱਚ ਬੜੀ ਲਾਹਨਤ ਬਣੀ ਹੋਈ ਹੈ ਨਸ਼ੇ ਦੀ, ਉਸ ਨੂੰ ਖਤਮ ਕਰਨ ਲਈ ਜਾਗਰੂਕਤਾ ਕੈਂਪ ਲਗਾਇਆ ਜਾ ਰਿਹਾ ਹੈ। SarbNaujwanSabha ਔਰ ਨਹਿਰੂ ਯੁਵਾ ਕੇਂਦਰ ਵੱਲੋਂ ਜੋ ਵੀ ਸਮਾਜ ਵਿੱਚ ਕੁਰੀਤੀਆਂ ਹਾਂ ਕੁਰੀਤੀਆਂ ਹਨ ਜਾਂ ਵੱਖਰੋ ਵੱਖਰੇ ਜਨਮ ਦਿਹਾੜੇ ਸਾਡੇ ਰਹਿਬਰਾਂ ਦੇ ਆਉਂਦੇ ਹਨ ਜਾਂ ਕੋਈ ਤੀਆਂ ਦਾ ਤਿਉਹਾਰ ਆਉਂਦਾ ਹੈ ਜਾਂ ਲੜਕੀਆਂ ਦੀਆਂ ਸ਼ਾਦੀਆਂ ਦੇ ਪ੍ਰੋਗਰਾਮ ਕਰਦੇ ਹਨ, ਇਹਨਾਂ ਸਾਰੇ ਪ੍ਰੋਗਰਾਮਾਂ ਵਿੱਚ ਜੋ SarbNaujwanSabha ਔਰ ਨਹਿਰੂ ਯੁਵਾ ਕੇਂਦਰ ਵੱਲੋਂ ਵੱਖ-ਵੱਖ ਸਮੇਂ 'ਤੇ ਪ੍ਰੋਗਰਾਮ ਲਿਖੇ ਜਾਂਦੇ ਹਨ। ਜਿਵੇਂ ਕਿ ਜੋ ਆਪ ਸਭ ਨੂੰ ਪਤਾ ਹੈ ਕਿ ਜੋ ਅੱਜ ਕੱਲ੍ਹ ਜੋ ਅੱਜ ਦੇ ਸਮੇਂ ਦੇ ਵਿੱਚ ਨਸ਼ਾ ਇੱਕ ਸਮਾਜ ਨੂੰ ਕੋਹੜ ਦੀ ਤਰ੍ਹਾਂ ਖਾ ਰਿਹਾ ਹੈ। ਘਰਾਂ ਦੇ ਘਰ ਜੋ ਕਿ ਉਜਾੜੇ ਜਾ ਰਹੇ ਹਨ। ਘਰ ਦਾ ਅਗਰ ਇੱਕ ਪਰ ਇੱਕ ਮੈਂਬਰ ਵੀ ਨਸ਼ੇ ਕਰਨ ਲੱਗਦਾ ਹੈ ਤਾਂ ਉਹ ਪਰਿਵਾਰ ਦਾ ਸਾਰਾ ਖੁਸ਼ੀਆਂ ਖੇੜੇ ਖਤਮ ਹੋ ਜਾਂਦੇ ਹਨ। ਇਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਪ੍ਰਣ ਕਰਨਾ ਚਾਹੀਦਾ ਹੈ ਕਿ ਅਗਰ ਕੋਈ ਆਪਣੇ ਪਰਿਵਾਰ ਮੈਂ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰੀ ਦੇ ਵਿੱਚ ਕੋਈ ਨਸ਼ੇ ਕਰਦਾ ਹੈ ਤਾਂ ਉਸ ਦੀ ਜੋ ਹੈ।